ਦੋ ਦੇਸ਼ ਦੇ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜਿਹੜਾ ਅੱਜ Punjab ਬੰਦ ਦਾ ਸੱਦਾ ਦਿੱਤਾ ਸੀ, ਲਗਭਗ ਇਹ 140 ਥਾਵਾਂ ਦੀ ਰਿਪੋਰਟਾਂ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ, ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਤਮਾਮ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ। ਮੈਂ ਗੋਲਡਨ ਗੇਟ ਤੇ ਖੜਾ ਵਾਂ, ਤੁਸੀਂ ਦੇਖੋਗੇ ਇੱਥੇ ਦਸਿਓਂ ਹਜ਼ਾਰ ਲੋਕ ਆਉਣਗੇ। ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗ ਗਏ ਆ, ਪੂਰਾ ਪ੍ਰਬੰਧ ਹੋ ਰਿਹਾ। ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ। ਜਿਹੜਾ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ, ਨੈੱਟ ਬੰਦ ਹੋ ਜਾਊਗਾ, ਇੱਥੇ ਆ ਹੋ ਜਾਊਗਾ, ਆਹ ਹੋ ਜਾਊਗਾ, ਇਹ ਕੋਈ ਆਰਐਸਐਸ ਦੇ ਭਾਜਪਾ ਦੇ ਲੋਕ ਹੋ ਸਕਦੇ ਆ, ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕਰਵਾ, ਕੁਛ ਵੀ ਨਹੀਂ ਹੋਊਗਾ ਪੰਜਾਬੀਓ। ਜਦੋਂ ਅਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ Punjab ਬੰਦ ਕਰ ਰਹੇ ਹਾਂ, ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ, ਅਜੇ ਤੱਕ ਚੱਲ ਰਿਹਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ, ਜਿਹਨੇ Punjab ਨੂੰ ਫਾਇਦਾ ਦੇਣਾ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ, ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ ਵਾਸਤੇ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖੀਰੀ ਦਾ ਇਨਸਾਫ, ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸ਼ੁਭਕਰਨ ਨੂੰ, ਉਹਦਾ ਇਨਸਾਫ ਔਰ ਹੋਰ ਮੰਗਾਂ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ, ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ। ਇਕੱਲਾ ਸਾਡਾ ਸਵਾਲ ਨਹੀਂ, ਆਨਲਾਈਨ ਜਿਹੜਾ ਪਰਚੂਨ ਖੇਤਰ ਵਿੱਚ ਕਾਰਪੋਰੇਟ ਦਾਖਲ ਹੋਇਆ ਨਾ, ਦੁਕਾਨਾਂ ਬੰਦ ਕਰ ਰਹੀਆਂ, ਵੱਡੇ ਮਾਲਸ ਆ ਰਹੇ ਆ, ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ, ਵਿੱਦਿਆ ਦਾ ਨਿੱਜੀਕਰਨ ਕਰਤਾ, ਮੁਲਾਜ਼ਮਾਂ ਦੀ ਛਾਂਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ। ਇਹ ਹਮਲਾ ਸਾਰਿਆਂ ਤੇ ਸਰਬ ਵਿਆਪਕ ਹੈਗਾ, ਤੋਂ ਰਲ ਕੇ ਹੱਲ ਕਰਨਾ ਸੀ। ਇਸ ਕਰਕੇ ਪੰਜਾਬੀਓ ਕੁਛ ਵੀ ਨਹੀਂ ਹੋਣਾ। ਤੁਸੀਂ ਦੇਖੋ ਪੁਰਅਮਨ ਢੰਗ ਨਾਲ ਅੱਜ ਦਾ ਬੰਦ ਹੋਊਗਾ। ਐਮਰਜੈਂਸੀ ਸੇਵਾਵਾਂ ਅਸੀਂ ਜਿਹੜੀਆਂ ਵਾ ਉਹ ਬਹਾਲ ਰੱਖਣੀਆਂ, ਉਹ ਰੋਕਿਆ ਨਹੀਂ ਜਾਣਾ ਹੈਗਾ। ਤੋ ਇਸ ਕਰਕੇ ਅੱਧ ਵੱਧ ਚੜ੍ਹ ਕੇ ਅੱਗੇ ਆ ਕੇ ਜਦੋਂ ਜਦੋਂ ਤੁਸੀਂ ਘਰਾਂ 'ਚ ਜਾਓ, ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਹਾਂ। ਕੋਈ ਵੀ ਅਦਾਰਾ ਜਿਹੜਾ ਵਾ ਅੱਜ ਖੁੱਲ੍ਹਣਾ ਨਹੀਂ ਚਾਹੀਦਾ, ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ। ਆਹ ਗੋਲਡਨ ਗੇਟ ਤੇ ਅੰਮ੍ਰਿਤਸਰ ਵਾਸੀ ਜਿਹੜੇ ਨੇ ਉਹ ਲੰਗਰ ਦਾ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਲਈ ਕੀਤੇ ਨੇ। ਇਹ ਕੈਫੇ ਨੇ, ਕੈਫੇ ਵਾਲਿਆਂ ਨੇ ਕੀਤਾ ਅੱਜ ਦਾ ਪ੍ਰਬੰਧ। ਇਹ ਉਹਨਾਂ ਦੇ ਜਿਹੜੇ ਮਾਲਕ ਉਹ ਖੜ੍ਹੇ ਨੇ ਤੇ ਇਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਕਿਸਾਨਾਂ ਮਜ਼ਦੂਰਾਂ ਦਾ। ਅਸੀਂ ਧੰਨਵਾਦ ਕਰਦੇ ਹਾਂ। ਇਸ ਤਰੀਕੇ ਨਾਲ ਲੋਕਾਂ ਦਾ ਸਮਰਥਨ ਹੈ ਪੰਜਾਬੀਓ। ਜਿਹੜਾ ਅੱਜ Punjab ਬੰਦ ਦਾ ਸੱਦਾ ਦਿੱਤਾ ਸੀ, ਲਗਭਗ ਇਹ 140 ਥਾਵਾਂ ਦੀ ਰਿਪੋਰਟਾਂ ਸਾਨੂੰ ਪਹੁੰਚ ਗਈਆਂ ਔਰ ਬਰਨਾਲਾ, ਇਸ ਤਰ੍ਹਾਂ ਫਤਿਹਗੜ੍ਹ ਸਾਹਿਬ ਤਮਾਮ ਔਰ ਇੰਨੇ ਥਾਂ ਹੋਰ ਹੋਣਗੇ ਜਿੱਥੇ ਬੰਦ ਹੋਊਗਾ। ਮੈਂ ਗੋਲਡਨ ਗੇਟ ਤੇ ਖੜਾ ਵਾਂ, ਤੁਸੀਂ ਦੇਖੋਗੇ ਇੱਥੇ ਦਸਿਓਂ ਹਜ਼ਾਰ ਲੋਕ ਆਉਣਗੇ। ਇੱਥੇ ਅੱਜ ਚਾਹ ਦੇ ਲੰਗਰ ਵੀ ਲੱਗ ਗਏ ਆ, ਪੂਰਾ ਪ੍ਰਬੰਧ ਹੋ ਰਿਹਾ। ਸੋ ਇਸ ਕਰਕੇ ਪੂਰੀ 3 ਕਰੋੜ ਪੰਜਾਬੀ ਜਿਨ੍ਹਾਂ ਨੇ ਹਰੇਕ ਬੰਦੇ ਨੇ ਸਾਡਾ ਸਮਰਥਨ ਕਰਦਾ। ਜਿਹੜਾ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ, ਨੈੱਟ ਬੰਦ ਹੋ ਜਾਊਗਾ, ਇੱਥੇ ਆਹ ਹੋ ਜਾਊਗਾ, ਆਹ ਹੋ ਜਾਊਗਾ, ਇਹ ਕੋਈ ਆਰਐਸਐਸ ਦੇ ਭਾਜਪਾ ਦੇ ਲੋਕ ਹੋ ਸਕਦੇ ਆ, ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕਰਵਾ, ਕੁਛ ਵੀ ਨਹੀਂ ਹੋਊਗਾ ਪੰਜਾਬੀਓ। ਜਦੋਂ ਅਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ Punjab ਬੰਦ ਕਰ ਰਹੇ ਹਾਂ, ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ, ਅਜੇ ਤੱਕ ਚੱਲ ਰਿਹਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ, ਜਿਹਨੇ Punjab ਨੂੰ ਫਾਇਦਾ ਦੇਣਾ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ, ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ ਵਾਸਤੇ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖੀਰੀ ਦਾ ਇਨਸਾਫ, ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸ਼ੁਭਕਰਨ ਨੂੰ, ਉਹਦਾ ਇਨਸਾਫ ਔਰ ਹੋਰ ਮੰਗਾਂ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ, ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ। ਇਕੱਲਾ ਸਾਡਾ ਸਵਾਲ ਨਹੀਂ, ਆਨਲਾਈਨ ਜਿਹੜਾ ਪਰਚੂਨ ਖੇਤਰ ਵਿੱਚ ਕਾਰਪੋਰੇਟ ਦਾਖਲ ਹੋਇਆ ਨਾ, ਦੁਕਾਨਾਂ ਬੰਦ ਕਰ ਰਹੀਆਂ, ਵੱਡੇ ਮਾਲਸ ਆ ਰਹੇ ਆ, ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ, ਵਿੱਦਿਆ ਦਾ ਨਿੱਜੀਕਰਨ ਕਰਤਾ, ਮੁਲਾਜ਼ਮਾਂ ਦੀ ਛਾਂਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ। ਇਹ ਹਮਲਾ ਸਾਰਿਆਂ ਤੇ ਸਰਬ ਵਿਆਪਕ ਹੈਗਾ, ਤੋ ਰਲ ਕੇ ਹੱਲ ਕਰਨਾ ਸੀ। ਇਸ ਕਰਕੇ ਪੰਜਾਬੀਓ ਕੁਛ ਵੀ ਨਹੀਂ ਹੋਣਾ। ਤੁਸੀਂ ਦੇਖੋ ਪੁਰਅਮਨ ਢੰਗ ਨਾਲ ਅੱਜ ਦਾ ਬੰਦ ਹੋਊਗਾ। ਐਮਰਜੈਂਸੀ ਸੇਵਾਵਾਂ ਅਸੀਂ ਜਿਹੜੀਆਂ ਵਾ ਉਹ ਬਹਾਲ ਰੱਖਣੀਆਂ, ਉਹ ਰੋਕਿਆ ਨਹੀਂ ਜਾਣਾ ਹੈਗਾ। ਤੋ ਇਸ ਕਰਕੇ ਅੱਧ ਵੱਧ ਚੜ੍ਹ ਕੇ ਅੱਗੇ ਆ ਕੇ ਜਦੋਂ ਜਦੋਂ ਤੁਸੀਂ ਘਰਾਂ 'ਚ ਜਾਓ, ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ। ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਹਾਂ। ਕੋਈ ਵੀ ਅਦਾਰਾ ਜਿਹੜਾ ਵਾ ਅੱਜ ਖੁੱਲ੍ਹਣਾ ਨਹੀਂ ਚਾਹੀਦਾ, ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ।